ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਭੋਲੇ ਭਾਲੇ ਨੂੰ ਹਨੀ ਟਰੈਪ ਦੇ ਮਾਮਲੇ ਵਿੱਚ ਲਗਾਤਾਰ ਲੁੱਟ ਦੀਆਂ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ। ਜੇ ਗੱਲ ਕੀਤੀ ਜਾਈਏ ਤਾਂ ਸੀਆਈਏ ਸਟਾਫ 1 ਵੱਲੋਂ ਬੀਤੀ ਰਾਤ ਕੁਝ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਮਾਮਲਾ ਦਰਜ ਕੀਤਾ ਗਿਆ। ਸੀਆਈਏ ਦੇ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਬਠਿੰਡਾ ਤੋਂ ਹਾਜੀ ਰਤਨ ਦੇ ਰਸਤੇ ਦੇ ਵਿੱਚ ਇਹ ਰੋਡ ਤੇ ਖੜ੍ਹਦੇ ਸੀ ਤੇ ਭੋਲੇ ਭਾਲੇ ਲੋਕਾਂ ਨੂੰ ਇਹ ਗੱਲਾਂ ਵਿੱਚ ਲਾ ਕੇ ਤੇ ਝਾਂਸੇ ਚ ਲਾ ਕੇ ਉਹਨਾਂ ਦੀ ਲੁੱਟ ਖੋਹ ਕਰਦੇ ਸੀ, ਕਿਉਂਕਿ ਇਹਨਾਂ ਵਿੱਚ ਤਿੰਨ ਔਰਤਾਂ ਸੀ ਤੇ ਦੋ ਮਰਦ ਸਨ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ। ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲਗਾਤਾਰ ਪਿਛਲੇ ਸਮੇਂ ਤੋਂ ਐਕਟਿਵ ਸਨ ਤੇ ਜਿਨ੍ਹਾਂ ਦੀਆਂ ਲਗਾਤਾਰ ਸ਼ਿਕਾਇਤਾਂ ਵੀ ਮਿਲ ਰਹੀਆਂ ਸਨ। ਪਿਛਲੇ ਸਮੇਂ ਵੀ ਇਸ ਕੇਸਾਂ ਨੂੰ ਲੈ ਕੇ ਮਾਮਲੇ ਦਰਜ ਕੀਤੇ ਸਨ, ਗ੍ਰਿਫਤਾਰੀਆਂ ਵੀ ਕੀਤੀਆਂ ਸੀ, ਪਰ ਇਹ ਜਿਹੜੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤੇ ਬਠਿੰਡਾ ਦੇ ਸੀਆਈਏ ਸਟਾਫ ਵੱਲੋਂ ਉਪਰੋਕਤ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ, ਜਿਨ੍ਹਾਂ ਵਿੱਚੋਂ ਤਿੰਨ ਔਰਤਾਂ ਹਨ ਤੇ ਦੋ ਮਰਦ ਹਨ, ਉਹਨਾਂ ਦਾ ਰਿਮਾਂਡ ਲਿਆ ਕੇ ਅਗਲੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਸੀਆਈਏ ਦੇ ਅਧਿਕਾਰੀ ਕੀ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਥਾਣਾ?
ASI Harinder Singh, CIA staff 1 Bathinda ਲੱਗਿਆ ਹੋਇਆ ਜੀ।
ਕੀ ਮਾਮਲਾ ਜਿਹੜੀ ਇਹ ਆਪਣਾ ਤਿੰਨ ਔਰਤਾਂ ਤੋਂ ਗੱਲ?
ਇਹ ਜਿਹੜੇ ਨਾ ਜੀ ਬੱਸ ਸਟੈਂਡ ਦੇ ਤੋਂ ਲੈ ਕੇ ਹਾਜੀ ਰਤਨ ਚੌਂਕ ਦੇ ਵਿੱਚ ਰਾਤ ਦੇ ਸਮੇਂ ਲੜਕੀਆਂ ਭੋਲੇ ਭਾਲੇ ਲੋਕਾਂ ਨੂੰ ਰੋਕ ਕੇ, ਉਹਨਾਂ ਨੂੰ ਝਾਂਸੇ 'ਚ ਲੈ ਕੇ ਤੇ ਉਹਨਾਂ ਤੋਂ ਪੈਸੇ, ਉਹਨਾਂ ਦੇ ਜਿਹੜਾ ਗਰੋਹ ਦੇ ਮੈਂਬਰ ਹੋਰ ਮੌਕੇ ਤੇ ਆ ਜਾਂਦੇ ਤੇ ਉਹਨਾਂ ਤੋਂ ਲੁੱਟ ਖੋਹ ਕਰ ਲੈਂਦੇ ਆ ਪੈਸਿਆਂ ਦੀ। ਹਥਿਆਰ ਦਿਖਾ, ਸੱਟ ਮਾਰਦਾ ਡਰਾ ਦੇ ਕੇ ਨਾ ਪੈਸੇ ਖੋਹ ਲੈਂਦੇ ਹੈਗੇ। ਇਹਨਾਂ ਨੂੰ ਅਸੀਂ ਰਾਤ ਗ੍ਰਿਫਤਾਰ ਕੀਤਾ ਗਾ ਤੇ ਅੱਜ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ।
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ?
ਕੱਲ੍ਹ ਤੱਕ ਦਾ ਰਿਮਾਂਡ ਹਾਸਲ ਹੋਇਆ।
ਕਿੰਨੇ ਜਣੇ ਸਾਰੇ ਟੋਟਲ?
ਟੋਟਲ ਪੰਜ ਜਾਣੇ ਹੈਗੇ, ਤਿੰਨ ਲੇਡੀਜ਼ ਆ, ਦੋ ਜੈਂਟਸ।
ਬਠਿੰਡੇ ਦੇ ਸਰ?
ਇਹ ਸਰ ਬਠਿੰਡੇ ਦੇ ਰਹਿਣ ਵਾਲੇ।
ਪਰਚਾ ਕਿੱਥੇ ਕੀਤਾ ਗਿਆ ਇਹ?
ਇਹ ਪਰਚਾ ਥਾਣਾ ਕੋਤਵਾਲੀ ਹੋਇਆ ਦਰਜ।
ਅੱਛਾ, ਇਹ ਲੜਕੀਆਂ ਫਿਰ ਜਿਹੜੇ ਲੜਕਿਆਂ ਨੂੰ ਵੀ ਆਪਣੇ ਜਾਲ 'ਚ ਫਸਾਉਂਦੀਆਂ ਸੀ ਪਹਿਲਾਂ?
ਇਹ ਰੋਕ ਕੇ ਭੋਲੇ ਭਾਲੇ ਲੋਕਾਂ ਨੂੰ ਰੋਕ ਲੈਂਦੀਆਂ ਸੀਗੀਆਂ ਇੱਥੇ, ਕੋਈ ਨਾ ਕੋਈ ਮਜਬੂਰੀ ਦੱਸ ਦਿੰਦੀਆਂ। ਜਦੋਂ ਬੰਦਾ ਇਹਨਾਂ ਦੇ ਝਾਂਸੇ 'ਚ ਆ ਜਾਂਦਾ ਸੀਗਾ, ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਹੋਰ ਮੈਂਬਰ ਆ, ਉਹ ਆ ਕੇ ਡਰਾ ਧਮਕਾ ਕੇ ਇਹਨਾਂ ਤੋਂ ਪੈਸੇ ਨਗਦੀ ਨੁਗਦੀ ਖੋਹ ਲੈਂਦੇ ਸੀ।
ਹਨੀ ਟਰੈਪ ਦਾ ਮਾਮਲਾ ਤਾਂ ਨਹੀਂ ਹੈਗਾ?
ਹਨੀ ਟਰੈਪ ਹੀ ਲਾ ਲਓ।